ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਸਮਾਣੇ ਜਾ ਰਹੇ ਤੀਗੇ, ਦੇਖਦੇ ਆਂਗੇ ਛੋਟੇ ਮੋਟੇ ਕੰਮ ਨੇ, ਉਹ ਵੀ ਕਰ ਦਿਆਂਗੇ। ਤੇ ਨਾਲੇ ਮੋਟਰਸਾਈਕਲ ਖੜਿਆ ਹੈਗਾ ਉੱਥੇ ਹੀ ਸਮਾਣੇ, ਉਹਦੇ ਵੀ ਪਵਾਉਣੇ ਆਗੇ ਚੈਨ ਸੈੱਟ ਵਗੈਰਾ ਮੋਟਰਸਾਈਕਲ ਦੇ, ਉਹ ਵੀ ਪੈਣ ਵਾਲਾ ਗਾ। ਤੇ ਬਾਕੀ ਮੌਸਮ ਖਰਾਬ ਹੋ ਰਿਹਾ ਹੈਗਾ, ਸ਼ਾਇਦ ਕਣੀਆਂ ਜਿਹੀਆਂ ਮਾੜੀਆਂ ਮਾੜੀਆਂ ਪੈ ਰਹੀਆਂ ਨੇਗੀਆਂ। ਤੇ ਚਲੋ ਫਿਰ ਕਰ ਦਿਆਂਗੇ ਵੀਡੀਓ ਸ਼ੁਰੂ, ਚਲੋ ਚੱਲੀਏ। ਆਪਣੇ ਮੋਟਰਸਾਈਕਲ ਦਾ ਚੈਨ ਸੈੱਟ ਖਰਾਬ ਹੋ ਗਿਆ ਸੀ, ਜਮੀ ਚੈਨ ਸੈੱਟ ਪੈਣ ਵਾਲਾ ਸੀਗਾ। ਤੇ ਮੈਂ ਕਿਹਾ ਚੱਲ ਚੈਨ ਸੈੱਟ ਪਵਾ ਲਈਏ, ਤੇ ਅੱਜ ਆ ਗਿਆ ਸੀ ਚੈਨ ਸੈੱਟ ਪਵਾਉਣ। ਹੁਣ ਤਕਰੀਬਨ ਲੱਗ ਰਹੇ ਨੇ ਦੋਨੇ ਜਣੇ ਵਿਚਾਰੇ। ਦੇਖੋ, ਚੈਨ ਸੈੱਟ ਸਾਰਾ ਪੈ ਗਿਆ। ਮੁੰਡੇ ਹੈ ਤਾਂ ਪੂਰੇ ਮਿਹਨਤੀ ਨੇਗੇ, ਇਹੋ ਜਿਹੀ ਗੱਲ ਨਹੀਂ ਵੀ ਮਿਹਨਤ ਨਹੀਂ ਕਰਦੇ ਹੈਗੇ। ਆ ਜਿਹੜੀ ਤੁਸੀਂ ਪੂਰੀ ਮਾਰਕੀਟ ਦੇਖ ਰਹੇ ਹੋ ਨਾ, ਇਹ ਸਾਰੀ ਮੋਟਰਸਾਈਕਲਾਂ ਦੀ ਉਹ ਮਾਰਕੀਟ ਆ, ਸਾਰੀ ਸਿਰੇ ਤੱਕ। ਇੱਧਰ ਵੀ, ਇੱਧਰ ਵੀ ਸਾਰੇ ਮੋਟਰਸਾਈਕਲ ਜੇ ਨਵੇਂ ਪੁਰਾਣੇ ਕਿਸੇ ਨੇ ਵੀ ਲੈਣੇ ਨੇ, ਇਹ ਸਾਰੇ ਡੀਲਰ ਨੇਗੇ ਦੁਕਾਨਾਂ ਦੇ। ਬਾਰਿਸ਼ ਪੈਣ ਲੱਗ ਗਈ ਜੀ, ਤੇ ਬੈਠੇ ਸੀਗੇ, ਬਾਰਿਸ਼ ਦਾ ਆਨੰਦ ਮਾਣ ਰਹੇ ਆ। ਉੱਪਰ ਮੌਸਮ ਵੀ ਪੂਰਾ ਜਿਹੜਾ ਘੁਲਿਆ ਹੋਇਆ ਹੈਗਾ, ਮੌਸਮ ਬੇਈਮਾਨ ਹੋਇਆ ਪਿਆ ਬਿਲਕੁਲ। ਦੇਖੋ, ਬਹੁਤ ਸੋਹਣਾ ਮੌਸਮ ਹੋਇਆ ਪਿਆ ਹੈਗਾ। ਜਾ ਰਹੀਆਂ ਨੇ ਬੱਸਾਂ ਵੀ ਭਿੱਜਦੀਆਂ ਵਿਚਾਰੀਆਂ, ਗੱਡੀਆਂ, ਮੋਟਰਸਾਈਕਲ ਸਾਰੇ ਮੀਂਹ ਕਰਕੇ ਹੌਲੀ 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 ਜਾ ਰਹੇ ਨੇ। ਬਾਰਿਸ਼ ਤੇਜ਼ ਹੋ ਗਈ ਜੀ ਕਾਫੀ। ਸਾਡੇ ਪਿੰਡ ਪਤਾ ਨਹੀਂ ਕਿਹੋ ਜਿਹਾ ਮੌਸਮ ਹੋਣਾ, ਪਰ ਉਰੇ ਤਾਂ ਬਹੁਤ ਤੇਜ਼ ਹੋ ਗਈ ਬਾਰਿਸ਼, ਤੇਜ਼ ਆ। ਇਹ ਬੰਦੇ ਪੂਰਾ ਆਨੰਦ ਮਾਣ ਰਹੇ ਨੇਗੇ ਬਾਰਿਸ਼ ਦਾ। ਅੱਜ ਫਿਰ ਬਾਰਿਸ਼ ਪੂਰੀ ਬਹੁਤ ਵਧੀਆ ਹੋ ਰਹੀ ਆ, ਨਜ਼ਾਰੇ ਵਾਲੀ ਬਾਰਿਸ਼ ਆ। ਆਹ ਦੇਖੋ ਕਿੰਨੀ ਸੋਹਣੀ ਬਾਰਿਸ਼ ਆ, ਕਾਫੀ ਬਾਰਿਸ਼ ਆ, ਕੁਝ ਨਹੀਂ ਦਿਖ ਰਿਹਾ ਹੈਗਾ। ਉਸ ਤੋਂ ਬਾਅਦ ਫਿਰ ਅਸੀਂ ਆ ਗਏ ਤੇਗੇ ਪਟਿਆਲੇ ਸਾਈਡ ਤੇ, ਮਾਚਰਨ ਵਾਲੇ ਸਮਾਣੇ ਜਾ ਆਵਾਂਗੇ ਭੱਜ ਕੇ। ਤੇ ਆਪਣਾ ਵੀਰ ਹੈਗਾ, ਤੇ ਹੁਣ ਸਾਗ ਚੱਲ ਰਿਹਾ ਹੈਗਾ ਗਰਮੀਆਂ ਦਾ, ਜੇ ਤੁਸੀਂ ਸਾਗ ਲੈਣਾ ਵੀ ਆ ਤਾਂ ਤੁਹਾਨੂੰ ਦਿਖਾਉਣੇ ਹੈਗੇ। ਇਹਦਾ ਮਿੱਤਰ ਆ, ਇਹਦਾ ਮਿੱਤਰ ਆ ਨਾ ਕੋਈ, ਇਹਦਾ ਮਿੱਤਰ ਹੈਗਾ ਸਾਗ ਵਾਲਾ ਬੰਦਾ।
ਹੋਰ ਮਿੱਤਰ,
ਤੇ ਬਾਕੀ ਜੇ ਤੁਸੀਂ ਲੈਣਾ ਵੀ ਆ ਤਾਂ ਤੁਹਾਨੂੰ ਦਿਖਾਉਣੇ ਹੈਗੇ। ਇਹਦਾ ਜੁੰਡੀ ਦਾ ਯਾਰ ਹੈਗਾ, ਤੇ ਚਲੋ ਤੁਹਾਨੂੰ ਦਿਖਾਉਂਦੇ ਹੈਗੇ ਬਾਈ ਸਾਗ ਵਾਲਾ।
ਫੋਟੋ ਪਾ ਪਾ ਦੋ, ਵਧੀਆ ਵਧੀਆ ਪਾ ਦੋ ਬਈ ਕਾਲਜ ਵਾਲੇ ਚੱਲ ਕਿੱਦਾਂ ਆਇਆ ਰੱਖ ਕੇ।
ਆ ਸਾਹਮਣੇ ਵੀਰ ਆਪਣਾ ਭਗਵੰਤ ਹੈਗਾ। ਇਹਦਾ ਰੂਟੀਨ ਆ ਜਿਹੜਾ ਸਵੇਰੇ ਆ ਜਾਂਦਾ ਅੱਠ ਕੁ ਵਜੇ ਵਿਚਾਰਾ ਇਹ, ਤੇ ਸ਼ਾਮ ਨੂੰ ਇਹ ਸਾਗ ਲੱਗੇ ਤੇ ਡਿਪੈਂਡ ਕਰਦਾ, ਨਹੀਂ ਤਾਂ ਸ਼ਾਮ ਨੂੰ ਅੱਠ ਵਜੇ ਤੱਕ ਖੜੀ ਜਾਂਦਾ ਇਹ। ਤੇ ਪਛਾਣ ਕਰ ਲਓ ਬੰਦੇ ਦੀ। ਤੇ ਹੈਗਾ ਇਹ ਆਪਣਾ ਜਿਹੜਾ ਸਮਾਣੇ ਤੋਂ ਪਟਿਆਲਾ ਰੋਡ ਆ, ਪਸਿਆਣੇ ਪੁਲ ਦੇ ਨੀਚੇ ਖੜਦਾ ਬਾਈ ਇਹ, ਤੁਸੀਂ ਦੇਖ ਸਕਦੇ ਹੋਗੇ। ਤੇ ਆ ਸਾਹਮਣੇ ਇਹ ਸਾਈਡ ਦੇ ਉੱਤੇ ਸਮਾਣੇ ਨੂੰ ਸੜਕ ਜਾ ਰਹੀ ਹੈਗੀ, ਤੇ ਇਧਰੋਂ ਆ ਪਟਿਆਲੇ ਨੂੰ ਜਾ ਰਹੀ ਹੈਗੀ, ਤੇ ਪੁਲ ਦੇ ਨੀਚੇ ਖੜਦਾ ਗਾ ਵੀਰ ਇਹ ਆਪਣਾ। ਤੇ ਤੁਸੀਂ ਦੇਖ ਸਕਦੇ ਹੋਗੇ ਜ- ਜਦੋਂ ਵੀ ਤੁਸੀਂ ਆਉਂਦੇ ਹੋਗੇ। ਤੇ ਅੱਗੇ ਕਾਫੀ ਖੜਦੇ ਨੇਗੇ ਆਪਣੇ, ਅਹ ਸਾਹਮਣੇ ਦੇਖ ਸਕਦੇ ਹੋਗੇ।
ਵੱਡੀ ਵੱਡੀ ਦੀਆਂ।
ਇਹ ਸਾਰੇ ਮੁੰਡੇ ਮਿੱਤਰ ਨੇ ਆਪਣੇ। ਕੀ ਰੇਟ ਰੂਟ ਦੇ ਰਿਹਾ ਫਿਰ?
ਵੀਰੇ ਪੰਜਾਹ ਰੁਪਏ ਕਿਲੋ ਹੈ ਜੀ।
ਪੰਜਾਹ ਰੁਪਈਆਂ ਦਾ?
ਹਾਂ ਜੀ, ਤੋਰੀਏ ਦਾ ਸਾਗ ਆ ਵਧੀਆ, ਸਰਸੋਂ ਦੇਖੋ ਜੀ, ਐਨ ਵਧੀਆ ਟੌਪ ਦਾ।
ਪੰਜਾਹ ਰੁਪਏ ਕਿਲੋ।
ਹਾਂਜੀ।
ਚਲੋ ਵਧੀਆ। ਇਹ ਵੀਰ ਆਪਣਾ ਪੰਜਾਹ ਰੁਪਏ ਕਿਲੋ ਦੇ ਰਿਹਾ ਹੈਗਾ ਸਾਗ। ਇਹ ਪਾਲਕ ਦੀ ਗੁੱਛੀ ਕਿੰਨੇ ਦੀ ਹੈ?
ਆਹ ਦੇਖੋ ਜੀ, ਪਾਲਕਾ ਵਧੀਆ ਦੇਖੋ। ਆਹ ਵੀ ਕਿਲੋ ਦੇ ਹਿਸਾਬ ਨਾਲ ਜੀ, ਪੰਜਾਹ ਰੁਪਏ ਕਿਲੋ।
ਇਹ ਕੀ ਰੇਟ ਆ ਕਿਲੋ ਦਾ? ਇਹ ਵੀ ਪੰਜਾਹ ਰੁਪਏ ਕਿਲੋ।
ਹਾਂਜੀ।
ਤੇ ਆਹ ਗੁੱਛੀ ਹੈਗੀ। ਇਹ ਵੀਰਾਂ ਤੋਂ ਜੇ ਲੈਣਾ ਹੋਵੇ ਤਾਂ ਇਹ ਪੁਲ ਦੇ ਨੀਚੇ ਖੜਦੇ ਨੇਗੇ ਸਾਰੇ। ਹੁਣ ਇਹ ਇੱਥੇ ਕੁਲਚੇ ਖਾਊਗਾ ਮੈਨੂੰ ਲੱਗਦਾ, ਹੋਰ ਇਹਨੂੰ ਕੋਈ ਕੰਮ ਧੰਦਾ ਹੈ ਨਹੀਂਗਾ ਤੇ ਬਣਾਊਗਾ ਮੈਨੂੰ ਲੱਗਦਾ ਨਾ। ਤੇ ਬਣਾ ਰਿਹਾ ਹੁਣ ਬਸ, ਬਣਾ ਦੇ ਬਣਾ ਦੇ। ਉਧਰਲੇ ਸਾਈਡ ਤੇ ਨਾ, ਉਹ ਸਾਈਡ ਦੇ ਉੱਤੇ ਜਿਹੜੀ ਤੁਸੀਂ ਸਾਹਮਣੇ ਸਾਈਡ ਦੇਖ ਰਹੇ ਹੋਗੇ, ਉਹ ਸਾਈਡ ਦੇ ਉੱਤੇ ਹੈਗੇ ਨੇ ਸਾਗ ਵਾਲੇ, ਜਿੱਥੋਂ ਅਸੀਂ ਹੁਣ ਸਾਗ ਲਿਆ ਗਿਆ ਕਰਮਜੀਤ ਨੇ। ਤੇ ਆਹ ਸਾਈਡ ਦੇ ਉੱਤੇ ਜਿਹੜਾ ਤੁਸੀਂ ਆਹ ਦੇਖ ਰਹੇ ਹੋਗੇ ਕੁਲਚੇ ਵਾਲਾ ਹੈਗਾ ਰੋਹਿਤ। ਤੇ ਹੁਣ ਇਹਦੇ ਲਵੋ ਇਹ ਬਾਈ ਕਹਿੰਦਾ ਆਪਾਂ ਕੁਲਚੇ ਖਾਂਦੇ ਆਂਗੇ, ਮੈਂ ਕਿਹਾ ਚੱਲ ਖਾ ਲਈ। ਵੀਰ ਆਪਣਾ ਰੋਹਿਤ ਹੈਗਾ, ਤੁਸੀਂ ਪਛਾਣ ਕਰ ਲਓ, ਕਈ ਕਈ ਵਾਰੀ ਆਉਣੇ ਹੋਗੇ ਤਾਂ ਇਹਦੇ ਪੁਲ ਦੇ ਲਵੇ ਰੇਹੜੀ ਲਾਉਂਦਾ ਮੁੰਡਾ, ਪਹਿਲੀ ਰੇਹੜੀ ਇਸੇ ਦੀ ਆ ਰੋਹਿਤ ਦੀ। ਜੇ ਤੁਸੀਂ ਆਉਣੇ ਹੋਗੇ ਤਾਂ ਬਾਈ ਕੋਲੋਂ ਜ਼ਰੂਰ ਖਾ ਕੇ ਜਾਇਆ ਕਰੋ। ਤੁਹਾਨੂੰ ਪਤਾ ਹਨਾ ਵੀ ਮੈਂ ਤਾਂ ਕੁਲਚਾ ਖਾਂਦਾ ਨਹੀਂਗਾ ਹਨਾ, ਉਹ ਤਾਂ ਮੈਂ ਵੈਸੇ ਥੋੜੀ ਜਿਹੀ ਵੀਡੀਓ ਘੱਟ ਤੀ, ਮੈਂ ਕਿਹਾ ਚੱਲ ਵੀਡੀਓ ਬਣਾ ਲਈਏ। ਬਾਕੀ ਬਾਈ ਬਹੁਤ ਵਧੀਆ ਕੁਲਚੇ ਬਣਾਉਂਦਾ ਹੈਗਾ। ਐ ਐ ਕੀ ਇਹ ਇਹ ਕੀ ਚੱਕਰ ਹੋਇਆ ਐ ਦਾ ਐ ਦਾ ਕੀ ਮਤਲਬ ਹੋਇਆ?
ਰਹਿਣ ਦੇ।
ਅੱਛਾ ਰੋਹਿਤ, ਮੈਨੂੰ ਐ ਦੱਸ, ਅੱਜ ਮੀਂਹ ਪਵਾਏਗਾ?
ਐ ਧਰਮਰਾਜ ਨਾਲ ਟੈਲੀਫੋਨ ਤੇ ਗੱਲ ਹੋਈ ਆ ਜੀ।
ਹੈ ਨਹੀਂ ਪਵਾਊਗਾ?
ਧਰਮਰਾਜ ਨਾਲ ਗੱਲ ਹੋਈ ਆ।
ਪਵਾਏਗਾ ਨਾ, ਬਸ ਠੀਕ ਆ। ਇਹ ਰੋਹਿਤ ਆ ਜੀ ਮੁੰਡੇ ਨੂੰ ਪਛਾਣ ਲਓ।